ਬਾਬਾ ਫਰੀਦ ਸਾਈਕਲਿੰਗ ਗਰੁੱਪ ਵੱਲੋਂ ਅੱਜ ਜਿਹੜੀ ਸਾਈਕਲ ਰੇਸ ਕਰਵਾ ਜਾ ਕਰਵਾਈ ਜਾ ਰਹੀ ਆ ਬਾਬਾ ਫਰੀਦ ਦੇ ਮੇਲੇ ਤੇ, ਉੱਥੋਂ ਦੇ ਰੰਗ ਤਮਾਸ਼ੇ ਆ।
ਤੀਜੇ ਗੇਰੇ ਨੂੰ ਪਾਈ ਦਿੰਦਾ ਨਾ ਬਸ, ਤੀਜੇ ਇਹਨੂੰ।
ਆਹ ਹੈਗੀ ਜੀ ਰਜਿਸਟ੍ਰੇਸ਼ਨ ਟੀਮ।
ਇੱਕ ਆਪਣਾ ਨੰਬਰ ਹੈਗਾ ਅਠਾਰਾਂ, ਅਠਾਰਾਂ ਨੰਬਰ, ਅਠਾਰਾਂ ਨੰਬਰ।
ਇਧਰ ਬਾਈ ਜੀ ਵੀ ਕਰੀ ਜਾਂਦੇ ਕੈਮ ਆਪਦਾ ਘੋੜਾ। ਅਫੀਸ਼ੀਅਲਸ ਨੇ ਕੱਢ ਲਈ ਏਅਰ ਗਨ ਤੇ ਜਦੋਂ ਸਟਾਰਟ ਕਰਨੀ ਹੋਈ ਉਦੋਂ ਫਾਇਰ ਹੋਊਗਾ।
ਇਹਨਾਂ ਨੂੰ ਫੜਾ।
ਪੱਚੀ ਕਿਲੋਮੀਟਰ ਪੈਡਲ ਪਾਵਰ ਗੋਲਡ ਮੈਡਲ ਰੇਸ।
ਇਹ ਪਾਣਗੇ YouTube ਤੇ।
ਤੇ ਇੱਧਰ ਹੈਗੇ ਆ ਜੀ ਪਾਰਟਿਸਪੈਂਟਸ। ਅੱਜ ਦੇਖਾਂਗੇ ਪੱਟਾਂ ਦਾ ਜ਼ੋਰ। ਠੀਕ ਹੈ ਜੀ।
ਸਾਨੂੰ ਵੀ ਪਤਾ ਹੈਗਾ। ਕਿਹੜੇ ਮੋਬਾਈਲ ਵੱਲ ਵੇਖੀਏ, ਕਿਹੜੇ ਕੈਮਰੇ ਵੱਲ ਨਜ਼ਰ ਘੁਮਾਈ ਜਿਹਦਾ ਲੱਗ ਗਿਆ।
ਗਰੁੱਪ ਫੋਟੋ ਹੋ ਰਹੀ ਆ, ਅਸੀਂ ਪਿੱਛੇ ਖੜੇ ਆ। ਨਹੀਂ ਪਏ ਆ ਚਾਰ ਮਿੰਟ ਹਲੇ। ਵਰੁਣ ਖਿੱਚ ਕੇ ਚੰਗਾ।
ਜਨਾਬ ਆ ਗਈਆਂ ਜੀ।
ਪਹਿਲੇ ਤਿੰਨ ਪੋਜੀਸ਼ਨਾਂ ਹਾਸਲ ਕਰਨ ਵਾਲੇ ਤਿੰਨੇ ਪਾਰਟਿਸਪੈਂਟ।
ਹੈਲੋ ਹੈਲੋ, ਮੈਂ ਕਿਹਾ ਪਹਿਲਾ ਨੰਬਰ ਪੈ ਗਿਆ ਇੱਥੇ ਜਾਂਦਾ ਇੱਥੇ ਨਹੀਂ ਹੈਗੀ।
ਦੇਖ ਲੈਨੇ ਆ। ਆ ਕੋਈ ਹੋਰ ਰੈਲੀ ਆ ਹਨਾ ਇਹ।
ਤਿੰਨ ਇਕੱਠੇ ਆਏ ਆ। ਇੱਕ ਦਾ ਨਾਂ ਤਾਂ ਤੁਹਾਨੂੰ ਕੱਲ ਦੱਸਤਾ ਸੀ, ਲਖਵੀਰ ਤੁਹਾਨੂੰ ਮੈਂ ਦੱਸਤਾ ਸੀ, ਤੇ ਨਾਲ ਦੋ ਹੋਰ।
ਛਾਬੜਾ ਛਾਬੜਾ ਜੀ, ਛਾਬੜਾ, ਸ਼ਾਬਾਸ਼ ਸ਼ਾਬਾਸ਼ ਛਾਬੜਾ। ਆ ਗੁੱਡ, ਸ਼ਾਬਾਸ਼। ਅਸੀਂ ਰੇਸ 'ਚ ਪਾਰਟਿਸਿਪੇਟ ਕੀਤਾ ਸੀ, ਇਹ ਜਿਹੜੀ ਦੂਸਰੀ ਰੈਲੀ ਹੈ ਉਹਦੇ ਪਾਰਟਿਸਿਪੈਂਟ ਆ ਰਹੇ ਆ ਤੇ ਇਹ ਜਾ ਕੇ ਦਾਸਤਾਨ ਹੋਟਲ ਤੇ ਇਹਦੀ ਸਮਾਪਤੀ ਹੋਣੀ ਆ। ਸ਼ਾਬਾ ਮੁੰਡਿਓ, ਸ਼ਾਬਾ।
ਵਧੀਆ ਰਹਿ ਗਏ ਆਪਾਂ, ਬਹੁਤ ਵਧੀਆ ਰਹਿ ਗਏ। ਚਲੋ ਚੱਲੀਏ।
ਆ ਗਈ ਹੈ ਜੀ ਰਿਜ਼ਲਟ ਸ਼ੀਟ ਸਾਡੀ, ਤੇ ਟੋਟਲ ਸੀਗੇ ਅਠਾਰਾਂ ਬੰਦੇ, ਅਠਾਰਾਂ ਚੋਂ ਆਪਾਂ ਕੀਤਾ ਅੱਠਵਾਂ ਨੰਬਰ ਸੀ ਤੇ ਅੱਠਵੇਂ ਤੇ ਹੀ ਆਪਾਂ ਫਿਨਿਸ਼ ਕੀਤਾ।
ਚੌਵੀ ਸੌ ਅੱਠ ਨੰਬਰ ਦਾ ਮਿਲਿਆ ਸੀਗਾ ਜੀ ਸਾਨੂੰ।
ਅੱਠਵੇਂ ਨੰਬਰ ਤੇ ਫਿਨਿਸ਼ ਕੀਤਾ।
ਦੱਸ ਦਿਓ ਫਿਰ ਜਦੋਂ।
ਵੀਡੀਓ ਬਣਾਉਣ ਲੱਗਿਆ। ਸਾਡੀ ਰਾਈਡ ਹੋ ਗਈ ਹੈ ਸਮਾਪਤ ਤੇ ਮੁੰਡੇ ਕਹਿੰਦੇ ਵੀ ਉੱਚ ਪੱਧਰ ਦੀ ਫੋਟੋਗ੍ਰਾਫੀ ਕਰਨੀ ਹੈ, ਵਿੱਚ ਲਿਆਉਣਾ ਸੀ ਫਰੀਦਕੋਟ, ਤੇ ਹੁਣ ਕਰਦੇ ਆ ਇੱਥੇ ਫੋਟੋਗ੍ਰਾਫੀ। ਸਾਰੇ ਬੇਲੀ ਕੋਈ ਤਰਨ ਤਾਰਨ ਤੋਂ ਆ, ਕੋਈ ਬਠਿੰਡੇ ਤੋਂ ਆ, ਕੋਈ ਜਲੰਧਰ ਤੋਂ ਆ, ਕੋਈ ਮੋਗੇ ਤੋਂ ਆ, ਕੋਈ ਲੁਧਿਆਣੇ ਤੋਂ ਆ, ਕੋਈ ਮੁਕਤਸਰ ਤੋਂ ਆ, ਸਾਰੇ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਵੇ ਆ।
ਕੋਈ ਮੁਕਤਸਰ ਤੋਂ ਆ।
ਤੇ ਸਾਰਿਆਂ ਨੂੰ ਜੀ ਆਇਆਂ ਨੂੰ ਬਾਈ।
ਕੋਈ ਫਰੀਦਕੋਟ ਤੋਂ ਵੀ ਹੈ।
ਗੋਨਿਆਣਾ, ਗੋਨਿਆਣੇ ਵਾਲਾ ਲੋਕਲ ਚਲੋ ਅਸੀਂ ਹੈਗੇ ਹੀ ਹੈਗੇ ਆ।
ਦੋਨਿਆਂ ਜੀ। ਕੋਈ ਫਰੀਦਕੋਟ ਤੋਂ ਵੀ ਹੈ।
ਰੇਸ ਸਮਾਪਤ ਕਰਕੇ ਅਸੀਂ ਪਹੁੰਚ ਗਏ ਹਾਂ ਜੀ ਦਾਸਤਾਨ ਹੋਟਲ ਦੇ ਵਿੱਚ ਬ੍ਰੇਕਫਾਸਟ ਕਰਨਾ, ਤੇ ਰਿਫਰੈਸ਼ਮੈਂਟ ਵਗੈਰਾ ਹੈਗੀ ਇੱਥੇ, ਬ੍ਰੇਕਫਾਸਟ ਆ ਇੱਥੇ ਲੈਨੇ ਆਨੰਦ। ਜਿੱਥੇ ਜਿਹੜੇ ਕਲੱਬ ਆ, ਇਹਨਾਂ ਨੇ ਇੱਥੇ ਬੰਦੋਬਸਤ ਕੀਤਾ ਬ੍ਰੇਕਫਾਸਟ ਦਾ। ਆ ਅਸੀਂ ਲਾਤੇ ਆ ਸਾਈਕਲ, ਆ ਖੜਾ ਆਪਣਾ ਘੋੜਾ।
ਸਾਡੇ ਡਾਕਟਰ ਕੁਲਦੀਪ ਧੀਰ ਜੀ, ਕਿਆ ਬਾਤ ਹੈ ਸਰ, ਪ੍ਰਣਾਮ।
ਆ ਮੁੰਡਾ ਲੁਧਿਆਣੇ ਦਾ ਚੱਲਿਆ ਜੀ, ਗੋਲਡ ਮੈਡਲ।
ਬੜੇ ਮਹਾਨ ਦੰਦਾਂ ਦੇ ਡਾਕਟਰ ਔਰ ਉਹ ਵੀ ਸਾਈਕਲ ਚਲਾ ਕੇ ਕੋਟਕਪੂਰਾ ਤੋਂ ਆਏ ਆ। ਸੈਕੰਡ ਪੋਜੀਸ਼ਨ ਇਹ ਸੁਖਬੀਰ ਸਿੰਘ ਜੀ ਤੇ ਲਖਬੀਰ ਸਿੰਘ ਜੀ ਨੇ ਮੈਡਲ ਜਿੱਤਿਆ ਹੈ। ਲਖਬੀਰ ਸਿੰਘ, ਚਰਨਜੀਤ ਸਿੰਘ ਰਾਈਆਂ ਵਾਲਾ, ਉਹਨਾਂ ਦਾ ਵੀ ਧੰਨਵਾਦ ਜੀ। ਇਸ ਤੋਂ ਹਰਮਨ ਜੀ, ਪਰਮਿੰਦਰ ਜੀ, ਜਸਪਾਲ ਸਿੰਘ, ਰਜਿੰਦਰ, ਬਹੁਤ ਮਿਹਰਬਾਨੀ ਸਰ।
ਇਹ ਤੀਜਾ ਨੰਬਰ ਜੀ। ਇਹ ਚੱਲ ਰਿਹਾ ਜੀ ਇਨਾਮ ਵੰਡ ਸਮਾਰੋਹ ਹੁਣ।
ਜਗਜੀਤ ਜੱਗੀ ਜੀ ਸਟੇਜ ਤੇ ਆ ਜਾਓ ਜੀ। ਅੱਗੇ ਆ ਜਾਓ ਸੁਖਬੀਰ ਸਰ।
ਹੁਣ ਕਰ ਲਈਏ ਆਪਾਂ ਬ੍ਰੇਕਫਾਸਟ।
ਜਗਜੀਤ ਜੀ।
ਤੁਹਾਡਾ ਪਿੰਡ ਮਹਿਮੂਣ ਬਈ? ਹੁਣ ਕਰਦੇ ਆ ਮਿੱਤਰੋ ਬਲੌਗ ਦੀ ਸਮਾਪਤੀ। ਬਹੁਤ ਵਧੀਆ ਰਿਹਾ ਫੰਕਸ਼ਨ, ਬਹੁਤ ਵਧੀਆ ਮਾਨ ਸਨਮਾਨ ਕੀਤਾ, ਬ੍ਰੇਕਫਾਸਟ ਲੱਗਿਆ ਵਾ ਸੀਗਾ, ਸਾਰੇ ਪ੍ਰਬੰਧ ਓਕੇ ਸੀਗੇ, ਟ੍ਰੈਫਿਕ ਕੰਟਰੋਲ ਸਾਰਾ ਕੁਝ ਓਕੇ ਸੀਗਾ। ਤੇ ਮਿਲਾਂਗੇ ਹੁਣ ਕਿਸੇ ਅਗਲੇ ਸਫ਼ਰ ਤੇ। ਸਾਰੇ ਵੀਰਾਂ ਨੂੰ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਵੀਡੀਓ ਨੂੰ, ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।